ਹਾਂ ਬੇਟਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਅਸੀਂ ਨਵੋਦਿਆ ਦੀ ਤਿਆਰੀ ਅਧੀਨ ਦੋ ਦਸ਼ਮਲਵ ਛੇ ਅਭਿਆਸ ਦੇ ਉੱਤੇ ਪਹੁੰਚ ਗਏ ਹਾਂ ਤੇ ਉਹਦਾ ਬੇਟਾ ਪਹਿਲਾ ਸਵਾਲ ਆਪਾਂ ਕਰਨ ਲੱਗੇ ਹਾਂ ਕਿ ਇਹਦੇ 'ਚ ਕੀ ਕਹਿੰਦਾ ਪਿਆ। ਕਹਿੰਦਾ ਇੱਕ ਸਾਈਕਲ ਦੀ ਕੀਮਤ ਪੰਜ ਹਜ਼ਾਰ ਛੇ ਸੌ ਨੜਿਨਵੇਂ ਰੁਪਏ, ਸਤਾਰਾਂ ਸਾਈਕਲਾਂ ਦੀ ਕੀਮਤ ਕਿੰਨੀ ਹੋਵੇਗੀ? ਬੇਟਾ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਨਵੋਦਿਆ ਦੀ ਤਿਆਰੀ ਦੇ ਲਈ ਤੁਹਾਨੂੰ ਕਨਸੈਪਟ ਕਲੀਅਰ ਹੋਣੇ ਚਾਹੀਦੇ ਆ, ਠੀਕ ਹੈ। ਹੁਣ ਆਪਾਂ ਇਹਨਾਂ ਸਵਾਲਾਂ ਨੂੰ ਫਾਰਮੂਲੇ ਤਹਿਤ ਕਰਾਂਗੇ ਤਾਂ ਕਿ ਤੁਹਾਨੂੰ ਕਿਤੇ ਵੀ ਕਨਫਿਊਜ਼ਨ ਨਾ ਬਣੇ। ਯਕੀਨ ਮੰਨੋ ਪੁੱਤ, ਉਹ ਜਿੰਨੇ ਵੀਹ ਦੇ ਵੀਹ ਸਵਾਲ ਆ ਨਾ, ਸਾਰੇ ਸਾਰੇ ਮਤਲਬ ਪੰਦਰਾਂ ਪੰਦਰਾਂ ਸਕਿੰਟਾਂ 'ਚ ਨਿਕਲਣ ਵਾਲੇ ਹੁੰਦੇ ਆ, ਪਰ ਉਹ ਬੱਚੇ ਕੱਢ ਸਕਦੇ ਆ ਜਿਨ੍ਹਾਂ ਨੂੰ ਕਨਸੈਪਟ ਕਲੀਅਰ ਹੁੰਦਾ। ਤੇ ਮੈਂ ਤੁਹਾਨੂੰ ਇਹਦਾ ਕਨਸੈਪਟ ਦੱਸਣ ਲੱਗਾ ਆਪਾਂ ਕਿਵੇਂ ਕਰਨਾ। ਮੈਂ ਤੁਹਾਨੂੰ ਬੇਟਾ ਇੱਕ ਪਹਿਲਾਂ ਵੀ ਦੱਸ ਕੇ ਗਿਆ ਸੀ ਵੀ ਜਿਹੜੀ ਜਮ੍ਹਾਂ ਦੀ ਰਕਮ ਜਦੋਂ ਬਰਾਬਰ ਦੇ ਉਧਰਲੇ ਪਾਸੇ ਜਾਂਦੀ ਹੈ ਤਾਂ ਘਟਾਓ 'ਚ ਬਦਲ ਜਾਂਦੀ ਹੈ, ਘਟਾਓ ਦੀ ਰਕਮ ਬਰਾਬਰ ਦੇ ਉਧਰਲੇ ਪਾਸੇ ਜਾ ਕੇ ਜਮ੍ਹਾਂ 'ਚ ਬਦਲਦੀ ਹੈ, ਗੁਣਾ ਦੀ ਰਕਮ ਬਰਾਬਰ ਦੇ ਉਧਰਲੇ ਪਾਸੇ ਜਾ ਕੇ ਭਾਗ ਦੇ ਵਿੱਚ ਬਦਲਦੀ ਹੈ ਤੇ ਭਾਗ ਦੀ ਰਕਮ ਉਧਰਲੇ ਪਾਸੇ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ, ਠੀਕ ਹੈ। ਇਹ ਦੇਖ ਲਓ, ਜੇ ਮੰਨ ਲਓ ਪੰਜ ਪੰਜ ਜਮ੍ਹਾਂ ਸੱਤ ਬਰਾਬਰ ਬਾਰਾਂ ਹੁੰਦੇ ਆ ਨਾ, ਤਾਂ ਇਹ ਬੇਟਾ ਜੇ ਆਪਾਂ ਸੱਤ ਉਧਰ ਲੈ ਜਾਈਏ, ਆ ਸੱਤ ਕਾਹਦੇ 'ਚ ਬਦਲ ਜਾਣਗੇ? ਘਟਾਓ ਦੇ ਵਿੱਚ। ਤਾਂ ਪੰਜ ਬਰਾਬਰ ਬਾਰਾਂ ਘਟਾਓ ਸੱਤ, ਰਕਮ ਤਾਂ ਸੇਮ ਹੀ ਰਹਿ ਗਈ ਨਾ, ਪੰਜ ਬਰਾਬਰ ਪੰਜ, ਬਾਰਾਂ ਘਟਾਓ ਸੱਤ ਵੀ ਪੰਜ ਹੁੰਦੇ ਆ। ਗੱਲ ਸਮਝ ਲੱਗ ਗਈ ਇਹ ਫਾਰਮੂਲਾ ਕਿਉਂ ਬਣਿਆ? ਜਿਵੇਂ ਪੰਜ ਗੁਣਾ ਚਾਰ ਬਰਾਬਰ ਵੀਹ, ਤਾਂ ਬੇਟਾ ਜੇ ਚਾਰ ਗੁਣਾ ਦੇ ਉੱਧਰ ਜਾਣਗੇ ਤਾਂ ਗੁਣਾ ਕਾਹਦੇ 'ਚ ਬਦਲਦੀ ਹੈ? ਭਾਗ ਦੇ ਵਿੱਚ। ਤਾਂ ਪੰਜ ਬਰਾਬਰ ਵੀਹ ਬਟਾ ਚਾਰ, ਚਾਰ ਪੰਜ ਆ ਵੀਹ, ਪੰਜ ਬਰਾਬਰ ਪੰਜ ਹੀ ਰਹਿ ਗਏ। ਤਾਂ ਬੇਟਾ ਇਹ ਨਿਯਮ ਹੈਗਾ, ਤੁਸੀਂ ਇਹ ਚੇਤੇ ਰੱਖਣਾ, ਜਮ੍ਹਾਂ ਦੀ ਰਕਮ ਉੱਧਰ ਜਾ ਕੇ ਘਟਾਓ 'ਚ, ਘਟਾਓ ਦੀ ਰਕਮ ਜਮ੍ਹਾਂ 'ਚ, ਗੁਣਾ ਦੀ ਰਕਮ ਭਾਗ 'ਚ, ਭਾਗ ਦੀ ਰਕਮ ਬਰਾਬਰੇ ਦੇ ਉੱਧਰ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ, ਠੀਕ ਹੈ ਬੇਟਾ। ਤਾਂ ਹੁਣ ਬੇਟਾ ਪਹਿਲਾ ਸਵਾਲ ਆ, ਕਹਿੰਦਾ ਇੱਕ ਸਾਈਕਲ ਦੀ ਕੀਮਤ ਪੰਜ ਹਜ਼ਾਰ ਛੇ ਸੌ ਨੜਿਨਵੇਂ ਰੁਪਈਏ, ਸਤਾਰਾਂ ਸਾਈਕਲਾਂ ਦੀ ਕੀਮਤ ਕਿੰਨੀ ਹੋਵੇਗੀ? ਇੱਥੇ ਬੇਟਾ ਆਪਾਂ ਚਾਰ, ਇੱਥੇ ਨਾ ਆਪਾਂ ਅਨੁਪਾਤ ਵਾਲਾ ਫਾਰਮੂਲਾ ਲਾਵਾਂਗੇ ਤਾਂ ਕਿ ਤੁਹਾਨੂੰ ਕਨਸੈਪਟ ਕਲੀਅਰ ਹੋ ਜਾਵੇ। ਇਹਦੇ ਵਿੱਚ ਕੀ ਹੈ, ਸਾਈਕਲ ਦੋ ਚੀਜ਼ਾਂ ਆ, ਸਾਈਕਲ ਆ ਤੇ ਉਹਦੀ ਕੀਮਤ ਆ, ਤਾਂ ਸਾਈਕਲ ਕੀਮਤ, ਸਾਈਕਲ ਕੀਮਤ, ਠੀਕ ਹੈ ਬੇਟਾ। ਸਾਈਕਲ ਅਨੁਪਾਤ ਕੀਮਤ, ਸਮਾਨ ਅਨੁਪਾਤ, ਸਾਈਕਲ ਅਨੁਪਾਤ ਕੀਮਤ। ਇਹ ਬੇਟਾ ਚਾਰ ਟਰਮਾਂ, ਇੱਕ ਦੋ ਤਿੰਨ ਤੇ ਚਾਰ ਟਰਮਾਂ ਬਣ ਗਈਆਂ। ਸਾਰੇ ਸਵਾਲ ਜਿੰਨੇ ਵੀ ਸਵਾਲ ਆ ਨਵੋਦਿਆ ਦੇ ਇੱਕ ਇੱਕ ਬੇਟਾ ਵੀਹ ਵੀਹ ਪੱਚੀ ਪੱਚੀ ਸਕਿੰਟ 'ਚ ਨਿਕਲਣ ਵਾਲੇ ਆ, ਪਰ ਉਹ ਬੱਚੇ ਕੱਢ ਸਕਦੇ ਜਿਨ੍ਹਾਂ ਨੂੰ ਕਨਸੈਪਟ ਕਲੀਅਰ ਆ। ਮੈਂ ਤੁਹਾਨੂੰ ਕਨਸੈਪਟ ਦੱਸਣ ਜਾ ਰਿਹਾ ਇਹਦੇ ਵਿੱਚ।
ਹੁਣ ਬੇਟਾ ਸਾਈਕਲ, ਜੇ ਤੁਸੀਂ ਸਾਈਕਲ ਕੀਮਤ ਲਿਖਿਆ ਤਾਂ ਇੱਧਰ ਵੀ ਸਾਈਕਲ ਕੀਮਤ ਹੀ ਲਿਖਣਾ, ਇੱਧਰ ਕੀਮਤ ਸਾਈਕਲ ਨਹੀਂ ਕਰ ਦੇਣਾ, ਠੀਕ ਹੈ, ਲੜੀ ਇਹੀ ਰੱਖਣੀ ਹੈ। ਤਾਂ ਬੇਟਾ ਇੱਕ ਸਾਈਕਲ ਇੱਕ ਸਾਈਕਲ ਤੇ ਕੀਮਤ ਕਿੰਨੀ ਹੈਗੀ ਹੈ? ਪੰਜ ਹਜ਼ਾਰ ਛੇ ਸੌ ਨੜਿਨਵੇਂ ਰੁਪਈਏ, ਪੰਜ ਹਜ਼ਾਰ ਛੇ ਸੌ ਨੜਿਨਵੇਂ ਰੁਪਈਏ ਸਮਾਨ ਅਨੁਪਾਤ ਸਤਾਰਾਂ ਸਾਈਕਲ ਤੇ ਕੀਮਤ ਅਸੀਂ x ਰੁਪਈਏ ਮੰਨ ਲੈਂਦੇ ਹਾਂ। ਬੇਟਾ ਸਮਾਨ ਅਨੁਪਾਤ 'ਚ ਜਦੋਂ ਇੱਕ ਚੀਜ਼ ਵੱਧਦੀ ਹੈ ਤਾਂ ਦੂਜੀ ਵੀ ਵਧੂਗੀ। ਜੇ ਸਾਈਕਲਾਂ ਦੀ ਗਿਣਤੀ ਵੱਧਦੀ ਹੈ ਤਾਂ ਕੀਮਤ ਵੀ ਵਧੂਗੀ। ਇੱਕ ਚੀਜ਼ ਵੱਧਦੀ, ਦੂਜੀ ਵੀ ਵੱਧਦੀ ਹੈ, ਤਾਂ ਸਮਾਨ ਅਨੁਪਾਤ ਲੱਗਦਾ। ਉਹਦੇ ਵਿੱਚ ਬੇਟਾ ਤੁਸੀਂ ਚੇਤੇ ਰੱਖਣਾ ਆ ਵੀ ਸਮਾਨ ਅਨੁਪਾਤ 'ਚ ਜਦੋਂ ਇਹ ਪਹਿਲਾ ਗੁਣਾ ਚੌਥੀ ਟਰਮ ਬਰਾਬਰੇ ਦੂਜੀ ਗੁਣਾ ਤੀਜੀ ਟਰਮ, ਇਹ ਬਰਾਬਰ ਰੱਖਣੀ ਹੈ, ਪਹਿਲੇ ਦੀ ਚੌਥੇ ਨਾਲ ਗੁਣਾ, ਦੂਜੀ ਦੀ ਤੀਜੇ ਨਾਲ, ਤਾਂ ਇੱਕ x ਬਰਾਬਰੇ ਪੰਜ ਹਜ਼ਾਰ ਛੇ ਸੌ ਨੜਿਨਵੇਂ ਗੁਣਾ ਸਤਾਰਾਂ। ਠੀਕ ਹੈ ਬੇਟਾ। ਹੁਣ ਪੁੱਤ ਤੁਹਾਨੂੰ ਸਤਾਰਾਂ ਦਾ ਪਹਾੜਾ ਆਉਣਾ ਚਾਹੀਦਾ ਆ। ਜੇ ਦੇਖੋ ਪੱਚੀ ਤੱਕ ਨਵੋਦਿਆ ਦੀ ਤਿਆਰੀ ਵਾਲੇ ਬੱਚਿਆਂ ਨੂੰ ਪਹਾੜੇ ਆਉਣੇ ਚਾਹੀਦੇ, ਕਿਤੇ ਇਹ ਨਾ ਹੋਵੇ ਆਪਾਂ ਗੁਣਾ ਦੇ ਵਿੱਚ ਹੀ ਉਲਝੇ ਰਹੀਏ। ਠੀਕ ਹੈ, ਤਾਂ ਆਪਾਂ ਸਤਾਰਾਂ ਦਾ ਪਹਾੜਾ ਸਤਾਰਾਂ ਨਾਲ ਗੁਣਾ ਕਰ ਲੈਂਦੇ ਹਾਂ ਸਿੱਧੀ, x ਦੀ ਕੀਮਤ ਆਜੂ, ਕਿਉਂਕਿ x ਦੀ ਕੀਮਤ ਹੀ ਕੱਢਣੀ ਹੈ ਨਾ। x x ਕੀ ਮੰਨਿਆ ਸੀ ਅਸੀਂ? ਸਤਾਰਾਂ ਸਾਈਕਲਾਂ ਦੀ ਕੀਮਤ x ਰੁਪਈਏ ਮੰਨੀ ਹੋਈ। X ਬਰਾਬਰ ਏ, ਇਹਨੂੰ ਗੁਣਾ ਕਰੋ, ਸਤਾਰੋ ਸਤਾਰੋ ਨਾਇਆ ਇੱਕ ਸੌ ਤਰਵੰਜਾ ਬੇਟਾ, ਤਾਂ ਹਾਸਲ ਪੰਦਰਾਂ ਆ ਗਏ ਹੈ ਨਾ। ਸਤਾਰੋ ਨਾਇਆ ਇੱਕ ਸੌ ਤਰਵੰਜਾ ਤੇ ਪੰਦਰਾਂ ਇੱਕ ਸੌ ਅਠਾਹਠ, ਹਾਸਲ ਹੁਣ ਸੋਲਾਂ ਆ ਗਏ। ਸਤਾਰੋ ਛੀਕਾ ਇੱਕ ਸੌ ਦੋ ਤੇ ਸੋਲਾਂ ਇੱਕ ਸੌ ਅਠਾਰਾਂ, ਹਾਸਲ ਗਿਆਰਾਂ ਆ ਗਏ। ਸਤਾਰੋ ਪੰਜ ਪਚਾਸੀ ਤੇ ਗਿਆਰਾਂ ਛਿਆਨਵੇਂ, ਤਿੰਨਾਂ ਤੋਂ ਬਾਅਦ ਕੌਮਾ ਲਾ ਲਿਆ, ਤਾਂ ਛਿਆਨਵੇਂ ਹਜ਼ਾਰ ਅੱਠ ਸੌ ਤਰਿਆਸੀ ਰੁਪਈਏ ਸਾਡਾ ਉੱਤਰ ਆ ਗਿਆ, ਸਤਾਰਾਂ ਸਾਈਕਲਾਂ ਦੀ ਕੀਮਤ। ਇਹ ਬੇਟਾ ਮੈਂ ਵੀਡੀਓ 'ਚ ਇਕੱਲਾ ਸਵਾਲ ਹੀ ਤੁਹਾਨੂੰ ਦੱਸੂੰਗਾ, ਅਗਲੀ ਵੀਡੀਓ 'ਚ ਆਪਾਂ ਵੱਧ ਸਵਾਲ ਕਰਾਂਗੇ, ਕਿਉਂਕਿ ਤੁਸੀਂ ਇਸ ਇੱਥੇ ਇਸ ਕਨਸੈਪਟ ਨੂੰ ਵਾਰ-ਵਾਰ ਦੇਖ ਕੇ ਕਲੀਅਰ ਕਰਨਾ। ਜੇ ਤੁਹਾਨੂੰ ਹੱਲੇ ਗੁਣਾ ਨਹੀਂ ਆਉਂਦੀ ਤਾਂ ਤੁਸੀਂ ਇਹਨੂੰ ਦੋ ਅੰਕਾਂ ਦੀ ਗੁਣਾ ਦੇ ਨਾਲ ਗੁਣਾ ਕਰਕੇ ਦੇਖੋਗੇ ਤਾਂ ਆਹੀ ਉੱਤਰ ਆ ਤੁਹਾਡਾ ਆ ਜਾਊਗਾ। ਸੋ ਬੇਟਾ ਇਹ ਸੀਗਾ ਪਹਿਲਾ ਸਵਾਲ। ਅਗਲੇ ਸਵਾਲ ਆਪਾਂ ਅਗਲੀ ਵੀਡੀਓ 'ਚ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।